ਜਗਦੀਪ, ਜਿਹੜੀ ਇਹ ਤੇਰੇ ਸੱਟਾਂ ਵੱਜੀਆਂ ਨੇ, ਕੀ ਗੱਲਬਾਤ ਹੋਈ ਹੈ ਸਾਰੀ?
ਸਤਿ ਸ਼੍ਰੀ ਅਕਾਲ ਬਾਈ। ਇਹ ਆਪਣਾ ਸਾਡੇ ਗੁਆਂਢ ਚ ਹੈ ਜੀ ਲਵਪ੍ਰੀਤ ਸਿੰਘ, son of Harcharan Singh ਹੈ ਜੀ।
ਹਾਂਜੀ।
ਭਣਤੇ ਕੇ ਬਾਈ ਤੇ ਆ ਭੌਂਕਣਾ ਦੇ।
ਹਾਂਜੀ।
ਤੇ ਉਹ ਗੁਰੂ ਘਰ ਨੂੰ ਪਹਿਲਾਂ ਬਾਬੇ ਉੱਥੇ ਰਹਿੰਦੇ ਹੈਗੇ, ਉਹਨਾਂ ਨੂੰ ਕਬੂਤਰਾਂ ਪਿੱਛੇ ਕੋਈ ਗੱਲਬਾਤ ਹੋਈ ਉਹਨਾਂ ਦੀ। ਉੱਥੇ ਦਾਰੂ ਪੀ ਕੇ ਜਾਂਦੇ ਹੁੰਦੇ ਜਾਂਦੇ ਸੀਗੇ ਤੇ ਉਹਨੇ ਬਾਬੇ ਨੇ ਰੋਕਤਾ। ਉੱਥੋਂ ਮੰਨ ਕੇ ਚੱਲੋ ਉਹਨਾਂ ਦੇ ਵੈਰ ਪੈ ਗਏ ਤੇ ਉੱਥੇ ਉਹਨਾਂ ਦੇ ਡਾਂਗਾ ਡੂੰਗਾ।
ਤੁਹਾਡੀ ਲੜਾਈ ਕਿਸ ਗੱਲ ਤੇ ਹੋਈ ਆ?
ਸਾਡੀ ਵੀ ਉਸੇ ਬੇਸ ਤੇ ਹੀ ਹੋਈ ਹੈ ਜੀ।
ਕਿੱਥੇ ਸੀਗੇ ਤੁਸੀਂ ਜਦੋਂ ਲੜੇ ਹੋ?
ਮੈਂ ਘਰੇ ਹੀ ਸੀਗਾ ਜੀ।
ਅੱਛਾ, ਉਹ ਕਿੱਥੇ ਸੀਗੇ?
ਉਹ ਮੰਨ ਕੇ ਸਾਡੇ ਆਹਮਣੋ ਸਾਹਮਣੇ ਹੀ ਹੈਗੇ ਜੀ।
ਕੀ ਕੀ ਤੁਹਾਡੇ ਕੋਲੇ ਸੋਟੀ ਹੈਗੀ ਸੀ, ਕੋਈ ਹਥਿਆਰ?
ਨਹੀਂ, ਮੇਰੇ ਕੋਲੇ ਮੰਨ ਕੇ ਚੱਲ ਕੁਛ ਨਹੀਂ ਸੀਗਾ ਜੀ।
ਉਹ ਹਾਂਜੀ।
ਜਦੋਂ ਕਿਰਪਾਨ ਲਿਆਏ, ਕਿਰਪਾਨ ਲਿਆਏ ਆ ਪਹਿਲਾਂ ਉਹ।
ਹਾਂ।
ਸਾਡੇ ਬਾਹਰ ਦੇ ਨਾਲ ਹੀ ਡੰਡਾ ਜਿਹਾ ਪਿਆ ਸੀਗਾ ਜੀ। ਮੈਂ ਉਹ ਚੱਕ ਲਿਆ, ਮੈਂ ਕਿਹਾ, ਤੇ ਉਹਨੇ ਮੰਨ ਕੇ ਚੱਲੋ ਮਿੱਥੀ ਹੋਈ ਸੀਗੀ ਉਹਨਾਂ ਦੀ ਵੀ ਇਹ ਵਿੱਚ।
ਹੂੰ। ਪਹਿਲਾਂ ਤੇਰੇ ਕਿਹਨੇ ਮਾਰੀ?
ਪਹਿਲਾਂ ਮੇਰੇ ਮੰਨ ਕੇ ਚੱਲੋ ਮਾਰੀ ਆ ਵੀ ਜਿਹੜਾ ਨਿਹੰਗ ਕਹਿ ਦਿੰਦੇ ਆ ਉਹਨੂੰ, ਸੁਖਾ ਜੀ, ਸੁਖਦੇਵ ਸਿੰਘ, ਪੈਰ ਤੇ ਮਰੀ ਹੈ।
ਉਹਨੇ ਕਿੱਥੇ ਮਾਰੀ ਆ? ਪੈਰ ਤੇ ਮਾਰੀ ਆ।
ਹਾਂ, ਸਾਡੇ ਅੱਡੀ ਚੱਕੀ ਗਈ ਜੀ, ਆਹ ਹੱਡੀ ਫ੍ਰੈਕਚਰ ਆ।
ਕਿੰਨੀ ਕੁ ਸੱਟ ਆ? ਅੱਛਾ। ਹੂੰ।
ਤੇ
ਤੇ ਹੋਰ ਨਾਲ ਕੌਣ ਸੀ?
ਹੋਰ ਲਵਪ੍ਰੀਤ ਸਿੰਘ ਸੀਗਾ ਜੀ, ਉਹਦਾ ਭਤੀਜਾ ਗਾ।
ਅੱਛਾ, ਉਹਨੇ ਹੀ ਮਾਰੀ ਆ?
ਹਾਂ, ਤੇ ਮੰਨ ਕੇ ਚਲੋ ਨਾਲ ਮਾਂ ਸੀ ਉਹਨਾਂ ਦੀ।
ਅੱਛਾ ਅੱਛਾ।
ਤਿੰਨੇ ਕੋਈ ਕੰਮ ਆ ਜੀ ਉਹਨਾਂ ਦਾ।
ਤਿੰਨਾਂ ਨੇ ਹਮਲਾ ਕੀਤਾ ਤੁਹਾਡੇ ਤੇ।
ਹਾਂ, ਉਹ ਤਾਂ ਮੰਨ ਕੇ ਚਲੋ ਵੀ ਸਾਡਾ ਸਾਰੇ ਆ ਗਏ ਜਦੋਂ ਉਹਨਾਂ ਨੇ ਤੇ ਆ ਕੇ ਛਡਵਾਇਆ।
ਕੀ ਨਾਂ ਹੈ ਜੀ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਕੌਰ ਹੈ ਜੀ।
ਹਾਂਜੀ, ਕੀ ਗੱਲਬਾਤ ਹੋਈ ਹੈ ਸਾਰੀ ਇਹ?
ਸਾਡੇ ਗੁਆਂਢ 'ਚ ਇੱਕ ਮੁੰਡਾ ਰਹਿੰਦਾ ਗਾ, ਬਸ ਥੋੜਾ ਚਿਰ ਤੋਂ ਸ਼ਰਾਬਾਂ ਕੱਢਦਾ, ਵੇਚਦਾ, ਸ਼ਰਾਬ ਪੀਤੀ ਹੋਈ ਸੀਗੀ।
ਹਾਂਜੀ।
ਸਾਡੇ ਬਾਹਰ 'ਚ ਆ ਕੇ ਉਹਨੇ ਲਲਕਾਰਾ ਮਾਰਿਆ, ਫਿਰ ਸਾਡੇ ਅੰਦਰ ਐਂਟਰ ਹੋ ਗਈ। ਅੰਦਰ ਐਂਟਰ ਹੋਣ ਤੋਂ ਬਾਅਦ ਉਹਦੀ ਮਾਂ ਨੇ ਕਿਹਾ ਵੀ ਆ ਜਾਓ, ਇਹ ਇਕੱਲਾ ਹੀ ਹੈਗਾ, ਸ਼ਿੰਦਰ ਕੌਰ ਨੇ ਕਿਹਾ। ਜਦੋਂ ਸ਼ਿੰਦਰ ਕੌਰ ਨੇ ਕਿਹਾ ਇਕੱਲਾ, ਤਾਂ ਉਹ ਚਾਚਾ ਤੇ ਭਤੀਜਾ ਦੋਨੋਂ ਦੇ ਹੱਥਾਂ 'ਚ ਕਿਰਪਾਨਾਂ ਸੀ ਤੇ ਸਾਡੇ ਘਰ ਆ ਵੜੇ। ਘਰ ਆ ਕੇ ਮੇਰੇ ਘਰ ਵਾਲੇ ਨੂੰ ਕੁੱਟਣਾ ਸ਼ੁਰੂ ਕਰਤਾ ਉਹਨਾਂ ਨੇ। ਚਾਚੇ ਨੇ ਗਿੱਟਾ ਲਾਤਾ, ਜਦੋਂ ਗਿੱਟਾ ਲਾਤਾ ਤੇ ਉਹਦੇ ਭਤੀਜੇ ਨੇ ਸਿਰ 'ਚ ਉਹਦੇ ਕਿਰਪਾਨ ਮਾਰੀ। ਤੇ ਮੇਰੇ ਬੱਚੇ ਰੌਲਾ ਪਾ ਕੇ ਲੋਕਾਂ ਨੂੰ ਇਕੱਠੇ ਕੀਤਾ ਇਹਨਾਂ ਨੂੰ। ਅਸੀਂ ਘਰ 'ਚ ਚਾਰੋਂ ਜਾਣੇ ਸੀ, ਦੋ ਬੱਚੇ ਸੀ ਮੇਰੇ, ਦੋ ਇੱਕ ਮੇਰੇ ਸੀ, ਮੇਰੇ ਘਰ ਵਾਲਾ ਸੀਗਾ। ਇਹਨਾਂ ਨੇ ਜਦੋਂ ਸੱਟ ਮਾਰੀ, ਲੋਕ ਇਕੱਠੇ ਹੋ ਗਏ ਤਾਂ ਇਹ ਹਸਪਤਾਲ 'ਚ ਲਿਆਂਦਾ ਗਿਆ। ਹਸਪਤਾਲ 'ਚ ਸਾਨੂੰ 26 ਦੀ ਰਾਤ ਨੂੰ ਆਏ ਆ ਅਸੀਂ। ਸਾਡੀ ਪੁਲਿਸ ਪ੍ਰਸ਼ਾਸਨ ਵੀ ਉਹਨਾਂ ਨਾਲ ਮਿਲੀ ਹੋਈ ਆ, ਡਾਕਟਰ ਸਾਹਿਬ ਵੀ ਮਿਲੇ ਹੋਏ ਆ, ਕੋਈ ਕਾਰਵਾਈ ਨਹੀਂ ਹੋਈ, ਕੋਈ ਪੁਲਿਸ ਨਹੀਂ ਉਹਨਾਂ ਦੇ ਘਰ ਗਈ। ਮੇਰੇ ਬੰਦੇ ਦੇ ਹਜੇ ਖੂਨ ਬੰਦ ਨਹੀਂ ਹੋਇਆ, 2 ਦਿਨ ਹੋ ਗਏ। ਜੇ ਇਹਨੂੰ ਕੋਈ ਕੁਛ ਹੋ ਗਿਆ ਤਾਂ ਇਹਦਾ ਜ਼ਿੰਮੇਵਾਰ ਕੌਣ ਆਗਾ? ਮੈਂ ਪ੍ਰਸ਼ਾਸਨ
ਨਹੀਂ, ਡਾਕਟਰ ਸਾਹਿਬ ਨੇ ਕੋਈ ਰਿਪੋਰਟ ਤਿਆਰ ਕੀਤੀ ਹੈ? ਕੀ ਕੀਤਾ ਉਹ 'ਚ ਲਿਖਿਆ?
ਜੋ ਡਾਕਟਰ ਸਾਹਿਬ ਨੇ ਰਿਪੋਰਟ ਕੀਤੀ ਹੈ ਤਾਂ ਉਹ ਡਾਂਗਾ ਸੋਟੀਆਂ ਦੀ ਰਿਪੋਰਟ ਚਲੀ ਗਈ ਆ, ਜਿਹਦੀ ਕਿ 23 24 ਦੀ ਧਾਰਾ ਬਣ ਰਹੀ ਆ। ਉਹ ਅਸੀਂ ਪਰਚਾ ਕਰਵਾਉਣਾ ਨਹੀਂ ਚਾਹੁੰਦੇਗੇ ਉਹਨਾਂ ਤੇ। ਅਸੀਂ ਆਪਦੀ ਮੰਗ ਕਰਦੇ ਆਂ ਕਿ ਤੇਜ਼ ਹਥਿਆਰਾਂ ਨਾਲ ਜਿਨ੍ਹਾਂ ਨਾਲ ਵਾਰ ਕੀਤਾ ਗਿਆ, ਸਾਡੀ ਉਹੀ ਰਿਪੋਰਟ ਦਿੱਤੀ ਜਾਵੇ ਤੇ ਉਹੀ ਕਾਰਵਾਈ ਉਹਨਾਂ ਤੇ ਕੀਤੀ ਜਾਵੇ। ਮੈਂ ਪੁਲਿਸ ਪ੍ਰਸ਼ਾਸਨ ਤੋਂ ਤੇ ਸਾਰੇ ਮੀਡੀਆ ਤੋਂ ਇਹ ਮੰਗ ਕਰਦੀ ਆ, ਮੇਰੀ ਰਿਕੁਐਸਟ ਆ, ਮੇਰੀ ਸੁਣੀ ਜਾਵੇ।
ਮੇਰੇ ਬੱਚਿਆਂ ਦਾ ਸਾਡਾ ਇਹ ਹੱਲ ਕੀਤਾ ਜਾਵੇ। ਹਸਪੀਟਲ ਦੇ ਐਮਐਸ ਸਾਹਿਬ ਨਾਲ ਗੱਲ ਹੋਈ ਹੈ ਸਾਡੀ, ਉਹਨਾਂ ਨੇ ਵੀ ਸਾਨੂੰ ਹਜੇ ਤੱਕ ਕੋਈ ਰਿਸਪੌਂਸ ਨਹੀਂ ਦੇ ਰਹੇ।
ਤੇ ਡਾਕਟਰ ਸਾਹਿਬ ਕੀ ਕਹਿੰਦੇ ਤੁਹਾਨੂੰ?
ਡਾਕਟਰ ਸਾਹਿਬ ਕਹਿੰਦੇ, ਸਾਡੀ ਐਸਐਮਓ ਨਾਲ ਗੱਲ ਹੋਈ ਆ ਤੇ ਡਾਕਟਰ ਵਿਕਰਮ ਨਾਲ ਗੱਲ ਹੋਈ ਆ, ਉਹ ਕਹਿੰਦੇ ਅਸੀਂ ਸੋਮਵਾਰ ਨੂੰ ਹੀ ਮਿਲਾਂਗੇ, ਹੁਣ ਅਸੀਂ ਅੱਜ ਛੁੱਟੀ ਹੈਗੀ, ਅੱਜ ਅਸੀਂ ਮਿਲਦੇ ਨਹੀਂ ਹੈਗੇ।
ਠੀਕ ਹੈ।
ਸਾਡੇ ਬੰਦੇ ਦੇ ਬਲੀਡਿੰਗ ਬੰਦ ਨਹੀਂ ਹੋਈਗੀ, ਉਹ ਇਦਾਂ ਹੀ ਪਿਆ ਗਾ।
ਠੀਕ।